ਮੋਹਾਲੀ ਅਤੇ ਚੰਡੀਗੜ੍ਹ ਦੀ ਸਰਹੱਦ ਦੇ ਉੱਤੇ ਪਿਛਲੇ ਦੋ ਸਾਲ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ। ਅੱਜ ਇਸ ਮੋਰਚੇ ਨੂੰ ਦੋ ਸਾਲ ਪੂਰੇ ਹੋ ਚੁੱਕੇ ਨੇ ਔਰ ਇਸ ਦੋ ਸਾਲ ਪੂਰੇ ਹੋਣ ਦੇ ਨਾਲ ਹੀ ਅੱਜ ਕੌਮੀ ਇਨਸਾਫ ਮੋਰਚੇ ਦੇ ਲੋਕਾਂ ਦੇ ਵੱਲੋਂ ਚੰਡੀਗੜ੍ਹ ਵੱਲ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ। ਉਹਨਾਂ ਦੇ ਵੱਲੋਂ ਅੱਜ Punjab ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਚੰਡੀਗੜ੍ਹ ਪੁਲਿਸ ਵੀ ਪੂਰੀ ਮੁਸਤੈਦ ਸੀ। ਕਿਵੇਂ ਨਾ ਕਿਵੇਂ ਚੋਰੀ ਛਿਪੇ ਪ੍ਰਦਰਸ਼ਨਕਾਰੀ ਜੋ ਕੌਮੀ ਇਨਸਾਫ ਮੋਰਚੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸੀ, ਉਹ ਚੋਰੀ ਛਿਪੇ ਸੈਕਟਰ ਤਰਤਾਲੀ ਦੇ ਵਿੱਚ ਸੜਕ ਦੇ ਉੱਪਰ ਪਹੁੰਚੇ ਤੇ ਉਹਨਾਂ ਨੇ ਸੜਕ ਦੇ ਉੱਪਰ ਜਾਮ ਲਾਇਆ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਵੱਲੋਂ ਹਲਕਾ ਲਾਠੀ ਚਾਰਜ ਵੀ ਕੀਤਾ ਗਿਆ ਹੈ। ਕੌਮੀ ਇਨਸਾਫ ਮੋਰਚੇ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਜਿਸ ਤੋਂ ਬਾਅਦ ਕੌਮੀ ਇਨਸਾਫ ਮੋਰਚੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਪ੍ਰਦਰਸ਼ਨਕਾਰੀਆਂ ਨੇ ਸ਼ਾਂਤਮਈ ਢੰਗ ਦੇ ਨਾਲ ਵਾਹਿਗੁਰੂ ਦਾ ਜਾਪ ਕੀਤਾ ਹੈ, ਵਾਹਿਗੁਰੂ ਦੇ ਨਾਮ ਦਾ ਜਾਪ ਕੀਤਾ ਹੈ ਔਰ ਇਸ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਪੱਚੀ ਜਨਵਰੀ ਨੂੰ ਮਹਾਪੰਚਾਇਤ ਕੀਤੀ ਜਾਏਗੀ, ਜਿਸ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਹਾਲਾਂਕਿ ਉਹਨਾਂ ਨੇ ਛੱਬੀ ਜਨਵਰੀ ਤੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਟੀਚਾ ਵੀ ਦਿੱਤਾ ਹੈ ਕਿ ਤਾਂ ਕਿ ਛੱਬੀ ਜਨਵਰੀ ਤੱਕ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਹੈ ਤਾਂ ਛੱਬੀ ਜਨਵਰੀ ਤੋਂ ਬਾਅਦ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ।
ਇਹ ਥਾਂ ਥਾਂ ਤੇ ਨਾਕੇ ਲਾਏ ਪਏ ਨੇ। ਇੰਨੀ ਅੱਜ ਸਿੰਘ ਆਉਣੇ ਸਨ, ਇਹਨਾਂ ਨੇ ਰੋਕ ਤੇ ਥਾਂ ਥਾਂ ਤੇ ਲੰਘਣ ਨਹੀਂ ਦਿੱਤਾ। ਮਸਾਂ ਅਸੀਂ ਵੀ ਲੰਘ ਕੇ ਮੋਰਚਿਆਂ ਦੇ ਵਿੱਚੋਂ ਰਾਹ ਚੋਂ ਆਏ ਆ ਤੇ ਸਾਨੂੰ ਤੇ ਫਿਰ ਵੇਖ ਕੇ ਸਿੰਘਾਂ ਕਰਕੇ ਡੱਕ ਨਹੀਂ ਸਕੇ ਤੇ ਅਸੀਂ ਇੱਥੇ ਪਹੁੰਚ ਗਏ। ਪਰ ਇੱਥੇ ਜੇ ਕੋਈ ਸਰਕਾਰਾਂ ਸ਼ਾਂਤੀ ਪੂਰਵਕ ਇੱਥੇ ਆਪਣਾ ਧਰਨਾ ਦਿੰਦੇ, ਸਰਕਾਰਾਂ ਸੁਣਦੀਆਂ ਨਹੀਂ, ਬੈਠੇ ਨੇ ਤੇ ਬੈਠੇ ਰਹੋ, ਤੁਹਾ ਸਾਨੂੰ ਕੀ ਸਰਕਾਰਾਂ ਦੇ ਕੰਨਾਂ 'ਚ ਰੂੰ ਪਿਆ ਹੈ, ਨਾ ਕੋਈ ਸੈਂਟਰ ਗੌਰਮੈਂਟ ਸੁਣਦੀ, ਨਾ ਇੱਥੇ ਸਿੰਘਾਂ ਨੂੰ ਛੱਡਦੀ ਏ। ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਨੇ ਵੀ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਬੱਚੇ ਵਿਆਹਣ ਵਾਲੇ ਨੇ, ਆਪਣੇ ਘਰ ਦਾ ਵੀ ਫਿਕਰ ਏ। ਕਿਹੜਾ ਹੁਣ ਬੁੱਢੇ ਹੋ ਗਏ ਨੇ, ਹੁਣ ਵੀ ਕਿਹੜਾ ਕੁਝ ਕਰ ਸਕਦੇ ਨੇ। ਇਹ ਬਿੱਟੂ ਆਂਦਾ ਆਂਦਾ ਜੀ ਜੇ ਉਹ ਬਾਹਰ ਆ ਗਏ ਉਹ ਅੱਥਰੂ ਗੈਸ ਉਹ ਗੋਲੀਆਂ ਮਾਰਨਗੇ, ਉਹ ਬੰਬ ਸੁੱਟਣਗੇ। ਹੁਣ ਕਿਹੜੀਆਂ ਗੋਲੀਆਂ ਚੱਲਣ ਦੀ ਰਹਿ ਜਾਂ ਬੰਬ ਹੁਣ ਕਿਹੜੇ ਚੱਲ ਰਹੀ ਰਹੇ, ਬੰਦ ਹੋ ਗਏ ਨੇ। ਜੋ ਅੰਦਰ ਨੇ ਤੇ ਫਿਰ ਬੰਦ ਨੇ, ਹੁਣ ਵੀ ਚੱਲ ਹੀ ਰਹੇ ਨੇ ਬੰਬ, ਹੁਣ ਕਿਹੜਾ ਨਹੀਂ ਚੱਲਦੇ। ਵੀ ਇਸ ਕਰਕੇ ਇਹਨਾਂ ਨੂੰ ਇਹਨਾਂ ਨੂੰ ਛੱਡਣਾ ਚਾਹੀਦਾ। ਇਹ ਸਾਰੀ ਸਰਕਾਰਾਂ ਸਿੱਖਾਂ ਦੇ ਵ- ਤੇ ਮੁਸਲਮਾਨਾਂ ਦੇ ਵਿਰੋਧੀ ਸਰਕਾਰਾਂ ਹੋਈਆਂ ਪਈਆਂ ਨੇ, ਉਹਨਾਂ ਨੂੰ ਵੀ ਸੁਣਵਾਈ ਹੁੰਦੀ ਨਾ ਮੁਸਲਮਾਨਾਂ ਦੀ ਹੁੰਦੀ ਹੈ ਨਾ ਸਿੱਖਾਂ ਦੀ। ਇਹ ਜੇ ਕਿਸਾਨ ਬੈਠੇ ਨੇ ਤੇ ਉਹਨਾਂ ਦੀ ਨਹੀਂ ਕੋਈ ਸੁਣਵਾਈ ਹੁੰਦੀ। ਡੱਲੇਵਾਲ ਸਾਹਿਬ ਮਰਨ ਵਰਤ ਤੇ ਅੱਜ ਚਾਲੀ ਦਿਨ ਪੰਤਾਲੀ ਦਿਨ ਹੋ ਗਏ ਨੇ ਬੈਠਿਆਂ ਨੂੰ, ਉਹਦੀ ਨਹੀਂ ਸੁਣਵਾਈ ਹੋ ਰਹੀ ਕਿਸੇ ਦੀ, ਕਿਸਾਨਾਂ ਦੀ ਨਹੀਂ ਸੁਣਵਾਈ ਹੁੰਦੀ, ਨਾ ਇੱਥੇ ਮੋਰਚੇ ਦੀ ਸੁਣਵਾਈ। ਇੱਥੇ ਅੱਥਰੂ ਗੈਸ ਤੇ ਗੁਰੂ ਸਾਹਿਬ ਤੇ ਗੋਲੇ ਮਾਰੇ ਨੇ ਸਾਰੇ ਸਿੰਘ ਤੇ ਚੱਲ ਗਾਂਹ ਉਹ ਸ਼ਾਂਤੀ ਨਾਲ ਮੋਰਚੇ ਤੇ ਅੱਗੇ ਗਏ ਨੇ ਵੀ ਇੱਧਰ ਮਗਰ ਤੇ ਕੋਈ ਹੈ ਨਹੀਂ ਸੀ, ਕਿਹਨੂੰ ਗੋਲੇ ਕਿਹਨੂੰ ਮਾਰਦੇ ਹਨ। ਮਹਾਰਾਜ ਸੀ ਇੱਥੇ ਚਾਰ ਪੰਜ ਬੰਦੇ, ਉਹਨਾਂ ਨੂੰ ਹੀ ਗੋਲੇ ਮਾਰਨ ਡਏ ਨੇ, ਜਾਂ ਤੇ ਉਹ ਕੋਈ ਇੱਥੇ ਹੱਲਾ ਕਰ ਰਹੇ ਹੁੰਦੇ ਫੇਰ ਤੇ ਮਾਰਦੇ। ਇਹਨਾਂ ਨੇ ਅੱਥਰੂ ਗੈਸ ਤੇ ਗੋਲੇ ਮਾਰੇ ਨੇ ਮਹਾਰਾਜ ਦੇ ਉੱਤੇ ਤੇ ਸਾਰੇ ਜਿਹੜੇ ਸਿੰਘ ਸਨ ਇੱਥੇ ਕੋਈ ਵਿਰਲੇ ਵਿਰਲੇ ਰਹਿ ਗਏ ਹਨ, ਬਾਕੀ ਤੇ ਅੱਗੇ ਸਾਰੇ ਗਏ ਸਨ ਤੇ ਮਗਰ ਤੇ ਕੋਈ ਹੈ ਨਹੀਂ ਸੀ ਤੇ ਗੋਲੇ ਕਾਹਦੇ ਤੇ ਮਾਰਦੇ ਰਹੇ। ਜਾਂ ਤੇ ਕੋਈ ਹੱਲਾ ਕਰਦਾ ਇਹਨਾਂ ਦੇ ਗਲ ਪੈਂਦਾ ਫੇਰ ਤੇ ਮਾਰਦੇ। ਇਹ ਜ- ਨਜਾਇਜ਼ ਹੀ ਅੱਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਰਸਾਤਾਂ ਕੀਤੀਆਂ ਮਹਾਰਾਜ ਦੇ ਉੱਤੇ। ਇਹਨਾਂ ਦਾ ਕੱਖ ਨਹੀਂ ਰਹਿਣਾ ਜੇ ਐਵੇਂ ਮਹਾਰਾਜ ਨਾਲ ਕੀਤਾ, ਇਹਨਾਂ ਦਾ ਕੱਖ ਨਹੀਂ ਰਹਿਣਾ ਜੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।